ਜਦੋਂ ਆਪਣੇ ਸਮਾਜ ਦੇ ਵਿੱਚ ਕੋਈ ਵੀ ਕ੍ਰਾਈਮ ਦੇ ਨਾਲ ਜੁੜੀ ਘਟਨਾ ਵਾਪਰਦੀ ਹੈ, ਭਾਵੇਂ ਉਹ ਚੋਰੀ ਨਾਲ ਸੰਬੰਧਿਤ ਹੋਵੇ, ਭਾਵੇਂ ਕਿਸੇ ਲੁੱਟ ਖੋਹ ਨਾਲ ਸੰਬੰਧਿਤ ਜਾਂ ਕਿਸੇ ਨੂੰ ਅਗਵਾ ਕਰਨ ਦੀ ਘਟਨਾ ਹੋਵੇ, ਚਾਹੇ ਕਿਸੇ ਕੋਈ ਅਜਿਹੀ ਅਣਹੋਣੀ ਵਾਪਰ ਜਾਵੇ ਜਿਸ ਦੇ ਵਿੱਚ ਲੋਕਾਂ ਨੂੰ ਸਭ ਤੋਂ ਪਹਿਲਾਂ ਹੁੰਦਾ ਕਿ ਉਹ ਪੁਲਿਸ ਦੇ ਵਿੱਚ ਕੰਪਲੇਂਟ ਕਰਨ, ਪੁਲਿਸ ਦੇ ਵਿੱਚ ਆਪਣੀ ਸਮੱਸਿਆ ਬਾਰੇ ਜਾ ਕੇ ਸ਼ਿਕਾਇਤ ਕਰਨ ਤਾਂ ਉਹਨਾਂ ਨੂੰ ਢੁਕਵਾਂ ਇਨਸਾਫ ਮਿਲ ਜਾਵੇ। ਜਿਸ ਕਰਕੇ ਸਮੇਂ-ਸਮੇਂ 'ਤੇ ਲੋਕਾਂ ਦਾ ਪੁਲਿਸ ਦੇ ਨਾਲ ਸਿੱਧੇ ਤੌਰ 'ਤੇ ਰਾਬਤਾ ਰਹਿੰਦਾ ਹੈ। ਜਿਸ ਤਰ੍ਹਾਂ ਪਿਛਲੇ ਦਿਨੀਂ ਇੱਕ ਭਵਕੀਰਤ ਨਾਂ ਦੇ ਬੱਚੇ ਨੂੰ ਕਿਸੇ ਵੱਲੋਂ ਅਗਵਾ ਕੀਤਾ ਗਿਆ ਸੀ, ਉਸ ਵੇਲੇ ਜਿਸ ਤਰ੍ਹਾਂ ਸ਼ਾਨਦਾਰ ਕਾਰਗੁਜ਼ਾਰੀ ਪੁਲਿਸ ਵੱਲੋਂ ਦਿਖਾਈ ਗਈ, Punjab ਦੇ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਵੱਲੋਂ ਮਿਲ ਕੇ ਇੱਕ ਸਾਂਝੇ ਆਪਰੇਸ਼ਨ ਦੇ ਰਾਹੀਂ ਉਸ ਬੱਚੇ ਨੂੰ ਸਹੀ ਸਲਾਮਤ ਮਾਪਿਆਂ ਦੇ ਹਵਾਲੇ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੂਰੀ Punjab Police ਦੀ ਹਰ ਪਾਸੇ ਵਾਹ ਵਾਹ ਹੋਈ, ਭਰਪੂਰ ਸ਼ਲਾਘਾ ਇਸ ਕਾਰਜ ਨੂੰ ਲੈ ਕੇ ਪੁਲਿਸ ਦੀ ਹੋਈ ਸੀ। ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਸੀ ਬੜੀ ਅੰਦਰ ਇਹਨੂੰ ਝੰਜੋੜਨ ਵਾਲੀ ਸੀ, ਕਿਉਂਕਿ ਹਰੇਕ ਵਿਅਕਤੀ ਲਈ ਉਸਦੇ ਬੱਚੇ ਆਪਣੀ ਜਾਨ ਤੋਂ ਵੱਧ ਕੇ ਪਿਆਰੇ ਹੁੰਦੇ ਨੇ। ਜਦੋਂ ਅਜਿਹੀ ਘਟਨਾ ਵਾਪਰਦੀ ਹੈ ਤਾਂ ਉਹਨਾਂ ਦੇ ਮਾਪਿਆਂ 'ਤੇ ਕੀ ਬੀਤਦੀ ਹੈ ਤਾਂ ਇਹ ਗੱਲ ਉਹ ਖੁਦ ਸਮਝ ਸਕਦੇ ਨੇ। ਜਦੋਂ ਆਪਾਂ ਇਸ ਗੱਲ ਨੂੰ ਫੀਲ ਕਰਦੇ ਹਾਂ ਤਾਂ ਆਪਾਂ ਮਹਿਸੂਸ ਕਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਇੱਕ ਬੱਚੇ ਦਾ ਮਾਪੇ ਨਾਲੋਂ ਵਿਛੜ ਜਾਣਾ ਕਿੰਨਾ ਦੁਖਦਾਈ ਹੁੰਦਾ ਹੈ, ਜਿਸ ਕਰਕੇ Punjab Police ਦੀ ਵਾਹ ਵਾਹ ਹੋਈ, ਹੋਣੀ ਵੀ ਚਾਹੀਦੀ ਸੀ। ਪਰ ਇਸ ਦੇ ਨਾਲ ਹੀ ਅਜੇ ਉਹ ਵਾਹ ਵਾਹ ਹੋ ਹੀ ਰਹੀ ਸੀ ਕਿ ਇਸ ਦਰਮਿਆਨ ਇੱਕ Punjab Police ਦੇ ਕੁਝ ਅਧਿਕਾਰੀਆਂ ਅਤੇ ਕਰਮਚਾਰੀ ਨੇ ਅਜਿਹੀ ਕਰਤੂਤ ਨੂੰ ਅੰਜਾਮ ਦਿੱਤਾ ਕਿ Punjab Police ਦੀ ਜਿਹੜੀ ਵਾਹ ਵਾਹ ਚੱਲ ਰਹੀ ਸੀ ਉਸ ਨੂੰ ਇੱਕਦਮ ਵਿਰਾਮ ਲੱਗ ਗਿਆ ਅਤੇ Punjab Police ਫਿਰ ਸਵਾਲਾਂ ਦੇ ਘੇਰੇ ਵਿੱਚ ਆ ਗਈ। ਘਟਨਾ ਪਟਿਆਲਾ ਦੇ ਵਿੱਚ ਵਾਪਰਦੀ ਹੈ, ਜਿੱਥੇ ਇੱਕ ਫੌਜ ਦੇ ਕਰਨਲ ਦੇ ਨਾਲ ਜੋ ਸਲੂਕ Punjab Police ਦੇ ਮੁਲਾਜ਼ਮਾਂ ਵੱਲੋਂ ਉਸ ਕਰਨਲ ਦੇ ਨਾਲ ਸਲੂਕ ਕੀਤਾ ਜਾਂਦਾ, ਉਸ ਤੋਂ ਬਾਅਦ ਫਿਰ Punjab Police ਤੇ ਕਾਰਗੁਜ਼ਾਰੀ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਖੜ੍ਹੇ ਹੋਣ ਲੱਗੇ ਨੇ। ਘਟਨਾ ਪਿਛਲੇ 13-14 ਮਾਰਚ ਦੀ ਦੱਸੀ ਜਾਂਦੀ ਹੈ। ਇੱਕ ਦੇਸ਼ ਦੀ ਫੌਜ ਦੇ ਵਿੱਚ ਸੇਵਾ ਨਿਭਾਉਣ ਵਾਲੇ ਕਰਨਲ ਪਟਿਆਲਾ ਵਿੱਚ ਪਹੁੰਚਦੇ ਨੇ, ਜਿਸ ਤੋਂ ਬਾਅਦ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਉਹ ਆਪਣੇ ਘਰ ਇਹ ਗੱਲ ਕਹਿੰਦੇ ਨੇ ਕਿ ਉਹ ਲੇਟ ਹੋ ਗਏ, ਕਿਉਂਕਿ ਕਾਫੀ ਸਮਾਂ ਰਾਤ ਦਾ ਹੋ ਚੁੱਕਿਆ ਸੀ। ਉਸ ਵੇਲੇ ਉਹ ਆਪਣੇ ਪੁੱਤਰ ਦੇ ਨਾਲ ਪਟਿਆਲਾ ਪਹੁੰਚੀ ਤਾਂ ਉਹਨਾਂ ਨੇ ਘਰੇ ਰਾਬਤਾ ਕੀਤਾ ਕਿ ਉਹ ਲੇਟ ਆਉਣਗੇ ਤਾਂ ਜੋ ਥੋੜ੍ਹਾ ਬਹੁਤ ਖਾਣਾ ਪੀਣਾ ਉਹ ਬਾਹਰ ਹੀ ਕਿਸੇ ਢਾਬੇ 'ਤੇ ਖਾ ਲੈਣਗੇ। ਜਿਸ ਤੋਂ ਬਾਅਦ ਉਹ ਕਰਨਲ ਆਪਣੇ ਬੱਚੇ ਦੇ ਨਾਲ, ਆਪਣੇ ਲੜਕੇ ਦੇ ਨਾਲ ਉਹ ਢਾਬੇ 'ਤੇ ਕੁਝ ਲੈ ਕੇ ਬਾਹਰ ਕੁਝ ਖਾ ਪੀ ਰਹੇ ਹੁੰਦੇ ਨੇ ਤਾਂ ਇੰਨੇ ਨੂੰ ਪੁਲਿਸ ਦੇ ਕਈ ਨੌਜਵਾਨ ਆ ਜਾਂਦੇ ਨੇ, ਜਿਸ ਦੇ ਵਿੱਚ ਤਿੰਨ ਇੰਸਪੈਕਟਰ ਵੀ ਦੱਸੇ ਜਾਂਦੇ ਨੇ।
ਉਸ ਤੋਂ ਬਾਅਦ ਗੱਲ ਸਾਹਮਣੇ ਆਉਂਦੀ ਹੈ ਕਿ ਇਹ ਕਿਹਾ ਜਾਂਦਾ ਸੀ ਕਿ ਪੁਲਿਸ ਦੇ ਮੁਲਾਜ਼ਮਾਂ ਨੇ ਕਿਹਾ ਕਿ ਤੁਹਾਡੀ ਗੱਡੀ ਗਲਤ ਪਾਰਕਿੰਗ ਕੀਤੀ ਹੋਈ ਹੈ, ਤੁਸੀਂ ਸਹੀ ਤਰੀਕੇ ਨਾਲ ਪਾਰਕਿੰਗ ਨਹੀਂ ਕੀਤੀ। ਤਾਂ ਇਸ ਨੂੰ ਲੈ ਕੇ ਥੋੜ੍ਹੀ ਬਹੁਤ ਕੋਈ ਉਹਨਾਂ ਵਿੱਚ ਆਪਸੀ ਗੱਲਬਾਤ ਹੋਈ ਜਾਂ ਨਹੀਂ, ਪਰ ਇੰਨੇ ਨੂੰ Punjab Police ਦੇ ਉਹਨਾਂ ਮੁਲਾਜ਼ਮਾਂ ਨੇ ਜੋ ਕਰਨਲ ਸੀ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਭਾਵੇਂ ਕਿ ਕਰਨਲ ਨੇ ਇਹ ਵੀ ਦਿਖਾਇਆ ਕਿ ਉਹ ਦੇਸ਼ ਦੀ ਫੌਜ ਦੇ ਵਿੱਚ ਸੇਵਾ ਨਿਭਾ ਰਹੇ ਨੇ ਬਤੌਰ ਕਰਨਲ, ਪਰ ਉਸ ਦੀ ਇੱਕ ਗੱਲ ਨਾ ਸੁਣੀ ਅਤੇ ਧੂੰ ਧੂੰ ਕਰਕੇ ਉਸ ਦੀ ਕੁੱਟਮਾਰ ਅਜਿਹੇ ਤਰੀਕੇ ਨਾਲ ਕੀਤੀ ਕਿ ਉਹ ਇੱਕ ਰੱਬ ਵੱਲੋਂ ਹੀ ਉਸ ਦੀ ਜਾਨ ਕਹਿ ਸਕਦੇ ਹਾਂ ਕਿ ਬਚ ਗਈ, ਕਿਉਂਕਿ ਮਾਰਨ ਵਿੱਚ ਕਸਰ ਕੋਈ ਨਹੀਂ ਛੱਡੀ ਗਈ। ਜਿਸ ਤਰ੍ਹਾਂ ਦੀ ਹੈ ਗੱਲ ਸਾਹਮਣੇ ਆਈ ਹੈ, ਜਿਸ ਤਰ੍ਹਾਂ ਦੀ ਕਹਾਣੀ ਬਣੀ। ਇਸ ਦੇ ਦਰਮਿਆਨ ਹੀ ਉਹਨਾਂ ਦੇ ਸੁਪੁੱਤਰ ਨਾਲ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਉਹ ਉਹਨਾਂ ਦਾ ਜਿਹੜਾ ਆਪਾਂ ਕਹਿ ਸਕਦੇ ਕਰਨਲ ਸੀ ਜੀ, ਉਹ ਬੇਹੋਸ਼ੀ ਦੇ ਹਾਲਤ ਵਿੱਚ ਵੀ ਚਲਿਆ ਗਿਆ। ਜਿਸ ਤੋਂ ਬਾਅਦ ਸਾਰੀ ਘਟਨਾਕ੍ਰਮ ਵਾਪਰ ਗਿਆ। ਉਸ ਤੋਂ ਜਦੋਂ ਇਹ ਘਟਨਾ ਵਾਪਰੀ ਤਾਂ ਉਸ ਤੋਂ ਉਪਰੰਤ ਉਸ ਕਰਨਲ ਨੂੰ ਆਪਣੇ ਪੁੱਤਰ ਦੇ ਨਾਲ ਹਸਪਤਾਲ ਵਿੱਚ ਦਾਖਲ ਕਰਵਾਇਆ। ਜੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਗੱਲ ਦੱਸੀ, ਉਹਦੇ ਵਿੱਚ ਸਾਹਮਣੇ ਇਹ ਗੱਲ ਆਈ ਕਿ ਜਦੋਂ ਇਹ ਘਟਨਾਕ੍ਰਮ ਵਾਪਰਨ ਤੋਂ ਬਾਅਦ ਹਸਪਤਾਲ ਪਹੁੰਚਦੇ ਨੇ, ਉੱਥੇ ਵੀ ਉਹਨਾਂ ਦੀ ਕੋਈ ਬਹੁਤੀ ਸੁਣਵਾਈ ਵਧੀਆ ਤਰੀਕੇ ਨਾਲ ਨਹੀਂ ਹੋ ਰਹੀ ਸੀ। ਇਸ ਦੇ ਨਾਲ ਹੀ ਜੋ ਪੁਲਿਸ ਨਾਲ ਸੰਬੰਧਿਤ ਇਹ ਮਾਮਲਾ ਸੀ, ਇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਇੱਕ ਕਰਨਲ ਸੀ, ਜਿਸ ਕਰਕੇ ਉਹਨਾਂ ਨੇ ਆਪਣੀ ਜੋ ਇਹ ਘਟਨਾਕ੍ਰਮ ਵਾਪਰਿਆ ਉਸ ਬਾਰੇ ਆਪਣੀ ਫੌਜ ਦੇ ਵਿੱਚ ਜੋ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਜਿਸ ਤੋਂ ਬਾਅਦ ਇਹ ਗੱਲ ਬਾਹਰ ਨਿਕਲੀ ਕਿ ਅਜਿਹੀ ਘਟਨਾ ਵਾਪਰੀ ਹੈ। ਜਿਸ ਤੋਂ ਬਾਅਦ ਸਰਕਾਰ ਨੇ ਐਕਸ਼ਨ ਲੈਂਦਿਆਂ ਉਹਨਾਂ 12 ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ। ਪਰ ਇਸ ਘਟਨਾ ਦੇ ਨਾਲ ਜਿਸ ਤਰ੍ਹਾਂ ਦਾ Punjab Police ਦਾ ਰਵੱਈਆ ਉਹ ਫਿਰ ਤੋਂ ਜੱਗ ਜ਼ਾਹਰ ਹੋ ਗਿਆ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ, ਇਹ ਘਟਨਾ ਨਹੀਂ ਵਾਪਰਨੀ ਚਾਹੀਦੀ ਸੀ। ਜੋ ਫੌਜ ਦਾ ਕਰਨਲ ਹੁੰਦਾ, ਉਸ ਦਾ ਰੈਂਕ Punjab Police ਦੇ SSP ਦੇ ਬਰਾਬਰ ਦਾ ਹੁੰਦਾ ਹੈ, ਪਰ ਜਿਸ ਤਰ੍ਹਾਂ ਦਾ ਇੱਕ ਮੁਲਾਜ਼ਮਾਂ ਵੱਲੋਂ ਸਲੂਕ ਕਰਨਲ ਦੇ ਨਾਲ ਕੀਤਾ ਗਿਆ, ਉਹ ਬਹੁਤ ਨਿੰਦਣਯੋਗ ਆਖਿਆ ਜਾ ਸਕਦਾ ਹੈ। ਉਸ ਤੋਂ ਬਾਅਦ ਇਹ ਘਟਨਾ ਜਦੋਂ ਵਾਪਰਦੀ ਹੈ, ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਜਾਂ ਉਹਨਾਂ ਦੀ ਧਰਮ ਪਤਨੀ ਹੈ ਕਰਨਲ ਸਾਹਿਬ ਦੀ, ਉਹ ਆ ਕੇ ਤਾਂ ਉਹ ਆਪਣੇ ਵਕੀਲਾਂ ਰਾਹੀਂ ਪੱਤਰਕਾਰਾਂ ਦੇ ਸਾਹਮਣੇ ਆ ਕੇ ਆਪਣਾ ਦੁੱਖੜਾ ਰੋਂਦੀ ਹੈ, ਪਰ ਜਿਸ ਤੋਂ ਬਾਅਦ ਸਰਕਾਰੀ ਤੌਰ 'ਤੇ ਐਕਸ਼ਨ ਲੈਂਦੇ ਹੋਏ ਇਹਨਾਂ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ। ਹੁਣ ਸਵਾਲ ਕੀ ਹੁੰਦਾ? ਸਵਾਲ ਹੁੰਦਾ ਕਿ ਜੇਕਰ ਇੱਥੇ ਕੋਈ ਆਮ ਵਿਅਕਤੀ ਹੁੰਦਾ ਕਿ ਉਸ ਦੀ ਜੋ ਘਟਨਾਕ੍ਰਮ ਹੋਇਆ ਉਹ ਇਹ ਗੱਲ ਬਾਹਰ ਆ ਜਾਂਦੀ, ਜਾਂ ਨਹੀਂ, ਇਹ ਗੱਲ ਕਦੇ ਬਾਹਰ ਨਹੀਂ ਆਉਣੀ ਸੀ, ਚਾਹੇ ਉਹ ਕੋਈ ਵੀ ਵਿਅਕਤੀ ਹੁੰਦਾ। ਪਰ ਜਿਸ ਤਰ੍ਹਾਂ ਇਹ ਇੱਕ ਕਰਨਲ ਹੋਣ ਦੇ ਕਰਕੇ ਘਟਨਾਕ੍ਰਮ ਨੂੰ ਅੰਜਾਮ ਵੀ ਦਿੱਤਾ, ਪਰ ਉਹ ਗੱਲ ਬਾਹਰ ਆ ਗਈ ਅਤੇ ਉਹਨਾਂ 'ਤੇ ਪੁਲਿਸ 'ਤੇ ਕਾਰਵਾਈ ਹੋਈ ਆ ਔਰ ਹੁਣ ਉਹਨਾਂ ਨੂੰ 12 ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ। ਇਹ ਗੱਲ ਇਹ ਦਰਸਾਉਂਦਾ ਕਿ ਸਾਡੀ ਪੁਲਿਸ ਆਮ ਲੋਕਾਂ ਦੀ ਨਾਗਰਿਕਤਾ ਲਈ ਰਾਖੀ ਵਾਸਤੇ ਕਿੰਨੀ ਕੁ ਸੁਹਿਰਦ ਹੈ। ਸਮਾਂ ਦੀ ਜੇਕਰ ਆਪਾਂ ਵਿਦੇਸ਼ਾਂ ਦੀ ਪੁਲਿਸ ਨਾਲ ਤੁਲਨਾ ਕੀਤੀ ਜਾਵੇ Punjab ਪੁਲਿਸ ਦੀ, ਤਾਂ ਉੱਥੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਜਦੋਂ ਪੁਲਿਸ ਉਹਨਾਂ ਕੋਲ ਆ ਜਾਂਦੀ ਤਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਨੇ, ਪਰ ਇੱਥੇ ਕਹਾਣੀ ਉਲਟ ਹੋ ਜਾਂਦੀ ਹੈ। ਜਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਹੈ, ਇਸ ਤੋਂ ਪ੍ਰਤੀਤ ਇਹ ਹੁੰਦਾ ਕਿ ਲੋਕਾਂ ਦੇ ਵਿੱਚ ਪੁਲਿਸ ਨੂੰ ਦੇਖ ਕੇ ਡਰ ਦੁੱਗਣਾ ਹੋ ਜਾਂਦਾ। ਉਹਨਾਂ ਨੂੰ ਘਟਨਾ ਤਾਂ ਕੀ ਹੈ, ਉਹਨਾਂ ਨੂੰ ਲੱਗਦਾ ਕਿ ਹੁਣ ਪੁਲਿਸ ਆ ਗਈ, ਹੋਰ ਨਵੀਂ ਆਫਤ ਖੜ੍ਹੀ ਹੋ ਗਈ। ਭਾਵੇਂ ਕਿ ਆਪਾਂ ਮੰਨ ਸਕਦੇ ਹਾਂ ਕਿ ਸਾਰੇ ਪੁਲਿਸ ਮੁਲਾਜ਼ਮ ਮਾੜੇ ਨਹੀਂ ਅਤੇ ਸਾਰੇ ਚੰਗੇ ਨਹੀਂ, ਇਹ ਕੋਈ ਵੀ ਖੇਤਰ ਹੋਵੇ ਸਾਰੇ ਪਾਸੇ ਤਕਰੀਬਨ ਹਾਲ ਅਜਿਹਾ ਹੀ ਹੁੰਦਾ। ਪਰ ਗੱਲ ਇਹ ਹੁੰਦੀ ਹੈ ਕਿ ਕੁਝ ਲੋਕਾਂ ਦੇ ਕਰਕੇ ਸਾਰਾ ਮਹਿਕਮਾ, ਸਾਰਾ ਡਿਪਾਰਟਮੈਂਟ ਬਦਨਾਮ ਜ਼ਰੂਰ ਹੋ ਜਾਂਦਾ। ਹੁਣ ਇਹ ਜਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਇਸ ਦੇ ਵਿੱਚ ਭਾਵੇਂ ਇਹ ਮੁਲਾਜ਼ਮ ਸਸਪੈਂਡ ਤਾਂ ਕੀਤੇ ਗਏ ਨੇ, ਪਰ ਅੱਗੇ ਕੀ ਕਾਰਵਾਈ ਹੁੰਦੀ ਹੈ ਇਹ ਤਾਂ ਸਮਾਂ ਹੀ ਬਿਆਨ ਕਰੇਗਾ। ਪਰ ਫਿਲਹਾਲ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ ਉਹਦੇ ਵਿੱਚ ਇਹ ਆ ਰਹੀ ਹੈ ਕਿ ਜੋ ਪਟਿਆਲਾ ਨਾਲ ਸੰਬੰਧਿਤ ਸੀਨੀਅਰ ਪੁਲਿਸ ਅਧਿਕਾਰੀ ਨੇ ਉਹ ਪਰਿਵਾਰ 'ਤੇ ਇਹ ਵੀ ਦਬਾਅ ਬਣਾਉਂਦੇ ਆ ਰਹੇ ਨੇ ਕਿ ਉਹ ਸਮਝੌਤਾ ਕਰ ਲੈਣ ਜਾਂ ਇਹ ਸਾਰਾ ਮਾਮਲਾ ਠੰਡਾ ਕਰ ਲੈਣ। ਪਰ ਜਿਸ ਤਰ੍ਹਾਂ ਪਰਿਵਾਰ ਨੇ ਅੱਗੇ ਹੋ ਕੇ ਇਸ ਲੜਾਈ ਨੂੰ ਅੱਗੇ ਵਧਾਇਆ, ਉਸ ਤੋਂ ਬਾਅਦ ਇਹ ਕਾਰਵਾਈ ਜ਼ਰੂਰ ਹੋਈ ਹੈ। ਪਰ Punjab ਪੁਲਿਸ ਕਿੱਥੇ ਤਾਂ ਉਹਨਾਂ ਨੇ ਇਨਸਾਫ ਕਰਵਾਉਣਾ ਸੀ, ਪਰ ਦੂਸਰੇ ਪਾਸੇ ਉਹਨਾਂ ਨੇ ਖੁਦ ਹੀ ਪਰਿਵਾਰ 'ਤੇ ਉਲਟਾ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ ਕਿ ਉਹ ਇਸ ਮਾਮਲੇ ਨੂੰ ਖਤਮ ਕਰ ਦੇਣ, ਸਮਝੌਤਾ ਕਰ ਲੈਣ। ਪਰ ਉਸ ਫੌਜ ਦੇ ਕਰਨਲ ਦਾ ਪਰਿਵਾਰ ਪੜ੍ਹਿਆ ਲਿਖਿਆ ਹੋਣ ਕਰਕੇ Punjab ਪੁਲਿਸ ਦੇ ਇਸ ਝਾਂਸੇ ਦੇ ਵਿੱਚ ਨਹੀਂ ਆਇਆ, ਜਿਸ ਕਰਕੇ ਹੁਣ ਗੱਲ ਪੂਰੀ ਸਮੁੱਚੀ ਜੱਗ ਜ਼ਾਹਰ ਹੋ ਗਈ ਅਤੇ Punjab ਪੁਲਿਸ ਦੇ ਉਹਨਾਂ ਮੁਲਾਜ਼ਮਾਂ 'ਤੇ ਕਾਰਵਾਈ ਇੱਕ ਵਾਰ ਮੁਅੱਤਲ ਕਰਨ ਦੀ ਹੋਈ ਹੈ। ਇਸ ਕਰਕੇ ਚਾਹੀਦਾ ਹੈ ਕਿ ਜੋ ਸਾਡੇ ਮੁਲਾਜ਼ਮ ਨੇ ਉਹ ਵੀ ਚਲੋ ਹੈ ਤਾਂ ਆਪਣੇ ਹੀ, ਪਰ ਉਹਨਾਂ ਨੂੰ ਇਹ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਪੁਲਿਸ ਲੋਕਾਂ ਦੀ ਹਿਫਾਜ਼ਤ ਵਾਸਤੇ ਹੈ, ਪੁਲਿਸ ਲੋਕਾਂ ਦੀ ਰਾਖੀ ਵਾਸਤੇ ਹੁੰਦੀ ਹੈ, ਪੁਲਿਸ ਲੋਕਾਂ ਲਈ ਆਫਤ ਨਾ ਬਣੇ, ਉਹਨਾਂ ਲਈ ਰਾਹਤ ਲੈ ਕੇ ਆਵੇ। ਇਸ ਕਰਕੇ ਪੁਲਿਸ ਨੂੰ ਲੋੜ ਹੈ ਆਪਣੀ ਕਾਰਗੁਜ਼ਾਰੀ ਵਧੀਆ ਤਰੀਕੇ ਨਾਲ ਦਿਖਾਉਣ ਦੀ, ਕਿਉਂਕਿ ਜੇਕਰ ਆਪਾਂ ਪਿਛਲਖੋਰੀ ਝਾਤ ਮਾਰੀਏ, ਉਸ ਸਮੇਂ ਦਰਮਿਆਨ ਵੀ ਵੱਖ-ਵੱਖ ਮਾਮਲਿਆਂ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ 'ਤੇ ਸਵਾਲ ਖੜ੍ਹੇ ਹੁੰਦੇ ਰਹੇ ਨੇ। ਭਾਵੇਂ ਗੱਲ ਆਪਾਂ 84 ਤੋਂ ਲੈ ਕੇ ਕਰੀਏ, ਭਾਵੇਂ ਕੁਝ ਪਿਛਲੇ ਸਾਲਾਂ ਦੀ ਗੱਲ ਕਰੀਏ, ਹਜੇ ਤੱਕ ਕਈ ਅਦਾਲਤਾਂ ਦੇ ਵਿੱਚ ਕੇਸ ਅਜਿਹੇ ਚੱਲਦੇ ਨੇ ਜਿਸ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਨੂੰ ਸ਼ੱਕ ਦੇ ਘੇਰੇ ਵਿੱਚ ਰੱਖਿਆ ਗਿਆ ਹੈ। ਸੋ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਚਾਹੀਦਾ ਕਿ ਜਿਸ ਤਰ੍ਹਾਂ ਉਹ ਆਪਣੀ ਡਿਊਟੀ ਜੁਆਇਨ ਕਰਨ ਸਮੇਂ ਸਹੁੰ ਖਾ ਕੇ ਲੋਕਾਂ ਨਾਲ ਇਨਸਾਫ ਕਰਨ ਦੀ ਗੱਲ ਕਰਦੇ ਨੇ, ਉਸ 'ਤੇ ਉਹਨਾਂ ਨੂੰ ਪਹਿਰਾ ਦੇਣਾ ਚਾਹੀਦਾ। ਇਸ ਤੋਂ ਇਲਾਵਾ ਭਾਵੇਂ ਆਪਾਂ ਜਦੋਂ ਕਿਸੇ ਵੀ ਅਧਿਕਾਰੀ ਵੱਲੋਂ ਕਿਤੇ ਆਪਣੀ ਨਵੀਂ ਡਿਊਟੀ ਜੁਆਇਨ ਕੀਤੀ ਜਾਂਦੀ ਹੈ, ਖਾਸ ਤੌਰ 'ਤੇ ਪੁਲਿਸ ਮਹਿਕਮੇ ਦੇ ਵਿੱਚ, ਜਾਂ ਉਹਨਾਂ ਦੀ ਕਿਤੇ ਬਦਲੀ ਹੁੰਦੀ ਹੈ, ਉਹ ਉੱਥੇ ਜਾ ਕੇ ਜੁਆਇਨ ਕਰਦੇ ਨੇ, ਤਾਂ ਸਭ ਤੋਂ ਪਹਿਲਾਂ ਗੱਲ ਉਹ ਇਹ ਕਰਦੇ ਨੇ ਕਿ ਇੱਥੇ ਹਰੇਕ ਵਿਅਕਤੀ ਲਈ ਰਾਹ ਖੁੱਲ੍ਹੇ ਨੇ, ਕੋਈ ਵੀ ਇਨਸਾਫ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਲੋੜ ਹੋਵੇ ਤਾਂ ਉਹ ਬੇਝਿਜਕ ਹੋ ਕੇ ਸਾਡੇ ਕੋਲ ਆਉਣ, ਸਭ ਨਾਲ ਇਨਸਾਫ ਵਧੀਆ ਤਰੀਕੇ ਨਾਲ ਕੀਤਾ ਜਾਵੇਗਾ। ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੁਲਿਸ ਦੇ ਵਿੱਚ ਵਾਪਰਦੀਆਂ ਨੇ, ਉਹ ਜ਼ਰੂਰ ਵੱਡੇ ਤੋਂ ਵੱਡੇ ਸਵਾਲ ਖੜ੍ਹੇ ਕਰਦੀਆਂ ਨੇ। ਹੁਣ ਇਸ ਘਟਨਾ ਵਿੱਚ ਲੋੜ ਹੈ ਸਰਕਾਰ ਨੂੰ ਸਖਤੀ ਨਾਲ ਹੋਰ ਵੀ ਐਕਸ਼ਨ ਲੈਣ ਦੀ, ਤਾਂ ਜੋ ਜੇ ਅਜਿਹੀਆਂ ਘਟਨਾਵਾਂ ਭਵਿੱਖ ਦੇ ਵਿੱਚ ਨਾ ਵਾਪਰਨ।